ਬੀਤੇ ਦਿਨਾਂ ਤੋਂ ਇੱਕ ਜਿਹੜਾ ਮਾਮਲਾ ਭਖਿਆ ਹੋਇਆ ਹੈ ਕਿ ਇੱਕ ਰੈਸਟੋਰੈਂਟ ਦੇ ਵਿੱਚ ਹਿੰਸਾ ਹੁੰਦੀ ਹੈ, ਲੜਾਈ ਹੁੰਦੀ ਹੈ ਤੇ ਦੋ ਜਿਹੜੇ ਵਿਅਕਤੀ ਨੇ ਉਹ ਜ਼ਖਮੀ ਹੋ ਜਾਂਦੇ ਨੇ ਇਸ ਲੜਾਈ ਝਗੜਾ ਜਿਹੜਾ ਕਿ ਦੱਸਿਆ ਜਾ ਰਿਹਾ। ਸੋ ਇਸ ਵਕਤ ਅਸੀਂ ਉਸੇ ਰੈਸਟੋਰੈਂਟ ਦੇ ਬਾਹਰ ਮੌਜੂਦ ਹਾਂ। ਤੁਸੀਂ ਦੇਖ ਸਕਦੇ ਹੋ ਤੰਦੂਰੀ ਜਿਹੜਾ ਰੈਸਟੋਰੈਂਟ ਦੱਸਿਆ ਜਾ ਰਿਹਾ ਸੀ, ਤੰਦੂਰੀ ਨਾਈਟ ਕਰਕੇ ਰੈਸਟੋਰੈਂਟ ਹੈ। ਤੇ ਗੱਲ ਕਰੀਏ ਤਾਂ ਜਿਹੜਾ ਵੈਜ ਨਾਨ ਵੈਜ ਜਿਹੜਾ ਉਹ ਜਿਸ ਦੇਖਣ ਨੂੰ ਲੱਗਦਾ ਹੈ, ਕਿਉਂਕਿ ਇਹ ਫੋਟੋ ਵੀ ਜਿਹੜੀ ਹੈ ਉਹ ਨਾਨ ਵੈਜ ਦੀ ਹੀ ਲੱਗੀ ਹੋਈ ਹੈ ਇੱਥੇ। ਤੇ ਇਹੀ ਜਿਹੜਾ ਰੈਸਟੋਰੈਂਟ ਹੈ, ਇੱਥੇ ਦੱਸਿਆ ਜਾ ਰਿਹਾ ਕਿ ਇੱਥੇ ਜਿਹੜੀ ਲੜਾਈ ਹੋਈ, ਸਾਰੀ ਗੱਲਬਾਤ ਹੈ। ਸੋ ਇਹ ਕਰਿੰਦੇ ਵੀ ਮੌਜੂਦ ਨੇ, ਮਾਲਕ ਵੀ ਮੌਜੂਦ ਨੇ ਤੇ ਕਿਉਂਕਿ ਇਹਨਾਂ ਦਾ ਜਿਹੜਾ ਪੱਖ ਹਜੇ ਨਹੀਂ ਕਿਸੇ ਵੱਲੋਂ ਸਾਂਝਾ ਕੀਤਾ ਗਿਆ ਸੀ ਜਾਂ ਕਿਉਂ ਨਹੀਂ ਕੀਤਾ ਗਿਆ, ਇਹ ਅਲੱਗ ਗੱਲ ਹੈ। ਫਿਲਹਾਲ ਅਸੀਂ ਇਸ ਵਕਤ ਇੱਥੇ ਪਹੁੰਚੇ ਹਾਂ ਤੇ ਗੱਲਬਾਤ ਇਹਨਾਂ ਨਾਲ ਕਰਾਂਗੇ ਕਿ ਆਖਿਰ ਉਸ ਦਿਨ ਹੋਇਆ ਕੀ ਸੀ, ਪੂਰਾ ਮਾਮਲਾ ਕੀ ਹੈ ਤੇ ਇਹ ਜਿਹੜਾ ਇੰਨੀ ਨੌਬਤ ਕਿਵੇਂ ਆਈ ਕਿ ਮਾਮਲਾ ਜਿਹੜਾ ਇੱਕ ਕਸਟਮਰ ਆਂਦਾ ਹੈ, ਜਿੰਨਾ ਕੁ ਸਾਨੂੰ ਪਤਾ ਲੱਗਿਆ ਕਿ ਆਰਡਰ ਦੇਣ ਲਈ, ਤੇ ਬਾਅਦ ਦੇ ਵਿੱਚ ਮਾਮਲਾ ਇੰਨਾ ਭਖ ਗਿਆ ਕਿ ਲੜਾਈ ਝਗੜੇ ਤੱਕ ਦੀ ਜਿਹੜੀ ਨੌਬਤ ਆ ਗਈ। ਸੋ ਸਾਡੇ ਨਾਲ ਮਾਲਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਪਹਿਲਾਂ ਨਾਮ ਦੱਸੋ।
ਵੀਰ ਜੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਇਹ ਆਪਣਾ ਮਾਮਲਾ ਹੈ ਕਿ ਆਪਣੇ ਕੋਲੇ ਕਸਟਮਰ ਆਏ, ਦੋਨੇ ਇਕੱਠੇ ਆਏ ਸੀਗੇ, ਜਿਨ੍ਹਾਂ ਵਿਚਕਾਰ ਦੋਨਾਂ ਪਾਰਟੀਆਂ ਵਿੱਚ ਲੜਾਈ ਹੋਈ ਹੈ, ਉਹ ਦੋਨੇ ਬੰਦੇ ਇਕੱਠੇ ਆਏ ਸੀਗੇ ਤੇ ਇੱਥੇ ਆਂਦੇ ਉਹਨਾਂ ਨੇ ਚਿਕਨ ਦਾ ਆਰਡਰ ਦਿੱਤਾ ਸੀਗਾ ਕਿ ਇੱਕ ਫੁੱਲ ਚਿਕਨ ਲਾ ਦਿਓ।
ਕੀ ਮਾਮਲਾ, ਸਾਰਾ ਮਾਮਲਾ ਕੀ ਹੋਇਆ ਲੜਾਈ? ਅੱਛਾ।
ਤੇ ਉਹ ਦੋਵੇਂ ਹੀ ਡਰਿੰਕ ਲੋਡਡ ਸੀਗੇ, ਦੋਨੇ ਪਾਰਟੀਆਂ, ਤਿੰਨ ਚਾਰ ਜਣੇ ਇੱਧਰ ਸੀਗੇ, ਤਿੰਨ ਚਾਰ ਜਣੇ ਉਹਨਾਂ ਨਾਲ ਸੀਗੇ ਤੇ ਸਾਰੇ ਹੀ ਡਰਿੰਕ ਲੋਡਡ ਸੀਗੇ ਇਹ।
ਹੂੰ ਹੂੰ ਉਹਨਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਵੀ ਮੋਮੋਜ਼ ਦਾ ਅਸੀਂ ਆਰਡਰ ਦਿੱਤਾ ਸੀਗਾ।
ਨਹੀਂ, ਇਹ ਦਰਅਸਲ ਝੂਠ ਹੈ ਜੀ ਜੋ ਵੀ ਦੱਸਿਆ ਜਾ ਰਿਹਾ।
ਮੋਮੋਜ਼ ਮਿਲਦੇ ਆ ਇੱਥੇ?
ਨਹੀਂ ਸਰ, ਸਾਡਾ ਤੁਸੀਂ ਮੈਨੂ ਵੀ ਚੈੱਕ ਕਰ ਸਕਦੇ ਹੋ।
ਹਾਂ।
ਆਪਣੇ ਮੈਨੂ ਵਿੱਚ ਕੋਈ ਮੋਮਸ ਨਾਂ ਦੀ ਚੀਜ਼ ਨਹੀਂ ਹੈ, ਨਾ ਫਿੰਗਰ ਨਾਂ ਦੀ ਚੀਜ਼ ਹੈ। ਇੱਥੇ ਸਾਰਾ ਹੀ ਨੌਨ ਵੈਜ ਮਿਲਦਾ ਹੈ।
ਆਸ-ਪਾਸ ਮਿਲਦਾ ਹੋਵੇ ਕਿਤੇ ਇੱਥੇ?
ਆਸ-ਪਾਸ ਨਹੀਂ ਸਰ, ਆਸ-ਪਾਸ ਮੋਮਸ ਵੀ ਨਹੀਂ ਮਿਲਦੇ ਜੀ।
ਪਾਸ ਮੋਮੋਜ਼ ਮਿਲਦੇ ਆ ਕੋਈ ਇੱਥੇ? ਕਿਤੇ ਵੀ ਨਹੀਂ ਮਿਲਦੇ। ਫਿਰ ਮੋਮੋਜ਼ ਵਾਲੀ ਗੱਲ ਜਿਹੜੀ ਬਣਾਈ ਹੈ?
ਨਹੀਂ, ਇਹ ਦਰਅਸਲ ਹੀ ਝੂਠ ਹੈ ਸਾਰੀ। ਨਾਲੇ ਇੱਕ ਗੱਲ ਹੋਰ ਝੂਠ ਬੋਲੀ ਉਹਨਾਂ ਨੇ ਕਿ ਮੈਂ ਅੰਮ੍ਰਿਤਧਾਰੀ ਹਾਂ, ਕਿਉਂਕਿ ਉਹ ਫੁੱਲ ਡਰਿੰਕ ਲੋਡਡ ਸੀਗਾ ਬੰਦਾ ਜੀ।
ਜੀ, ਮੌਕੇ ਤੇ ਤੁਸੀਂ ਜਦੋਂ ਜੱਜ ਕੀਤਾ ਜਿਸ ਹਿਸਾਬ ਨਾਲ।
ਮੌਕੇ ਤੇ ਹਾਂ ਦੇਖਿਆ ਜੀ। ਹਾਂਜੀ ਹਾਂਜੀ ਹਾਂਜੀ। ਉਹਦੇ
ਅੱਛਾ, ਫਿਰ ਇਹ ਲੜਾਈ ਝਗੜੇ ਦੀ ਨੌਬਤ ਕਿੱਥੋਂ?
ਸਰ ਇਹ ਨਹੀਂ ਪਤਾ, ਕਿਉਂਕਿ ਰਿੰਕੂ ਤੇ ਕਾਲਾ ਦੋਨੇ ਹੀ ਪਿੱਛੋਂ ਜੱਫੀ ਪਾ ਕੇ ਆ ਰਹੇ ਸੀ, ਜਿੰਨਾ ਕਾ ਅਸੀਂ ਦੇਖਿਆ।
ਹੂੰ ਹੂੰ
ਪਿੱਛੇ ਸ਼ਾਇਦ ਉਹਨਾਂ ਦੀ ਕੋਈ ਮਿਸਅੰਡਰਸਟੈਂਡਿੰਗ ਹੋਈ ਹੋਵੇ ਜਾਂ ਕੁਛ, ਪਰ ਜਦੋਂ ਇੱਥੇ ਆਏ ਰਿੰਕੂ ਅੰਦਰ ਚਲਾ ਗਿਆ ਆਪਣੀ ਸੀਟਿੰਗ ਤੇ, ਤੇ ਕਾਲਾ ਸਾਡੇ ਨਾਲ ਖੜਾ ਰਿਹਾ, ਗੱਲਾਂ ਬਾਤਾਂ ਕਰਦਾ ਰਿਹਾ।
ਹੂੰ
ਕਾਲੇ ਦੇ ਨਾਲ ਇੱਕ ਵਿਅਕਤੀ ਹੋਰ ਸੀਗਾ ਜੋ ਮਨਾਲੀ ਤੋਂ ਆਇਆ ਸੀਗਾ, ਤੇ ਦੋ ਵਿਅਕਤੀ ਹੋਰ ਸੀ, ਇੱਕ ਦਾ ਨਾਮ ਸੁਖਪ੍ਰੀਤ ਹੈ, ਇੱਕ ਦਾ ਨਾਮ ਮੈਂ ਨਹੀਂ ਜਾਣਦਾ। ਤੇ ਰਿੰਕੂ ਅੰਦਰੋਂ ਆਇਆ, ਉਹਨੇ ਉਹਦੇ ਜੋ ਮਨਾਲੀ ਤੋਂ ਆਇਆ ਸੀ ਉਹਨੇ ਉਹਦੇ ਚਪੇੜ ਮਾਰੀ। ਹੁਣ ਇਹ ਨਹੀਂ ਪਤਾ ਕਿਉਂ ਮਾਰੀ, ਕਿਸ ਕਰਕੇ, ਸ਼ਾਇਦ ਪਿੱਛੇ ਨਾ ਮਿਸਅੰਡਰਸਟੈਂਡਿੰਗ ਹੋਈ ਹੋਵੇ ਉਹਨਾਂ 'ਚ, ਤੇ ਮਨਾਲੀ ਵਾਲੇ ਨੇ ਉਹਦੇ ਚਪੇੜ ਮਾਰੀ ਰਿੰਕੂ ਦੇ, ਇੱਥੋਂ ਮਾਮਲਾ ਭਖਿਆ ਸਾਰਾ।
ਉਹ ਆਪਸ ਚ ਜਾਣ ਪਛਾਣ ਵਾਲੇ, ਆਪਸ ਚ ਨੋਨ?
ਹਾਂਜੀ, ਸਾਰੇ ਹੀ ਇੱਕ ਦੂਜੇ ਦੇ ਨੋਨ ਨੇ, ਹਾਲਾਂਕਿ ਇਕੱਠੇ ਹੀ ਉਹ ਇੱਥੇ ਆਏ ਨੇ ਰੈਸਟੋਰੈਂਟ ਤੇ।
ਅੱਛਾ, ਇੱਥੇ ਇਕੱਠੇ ਆਏ ਸਾਰੀ, ਉਸ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ, ਫਿਰ ਲੜਾਈ ਹੋਈ।
ਹਾਂਜੀ ਹਾਂਜੀ ਹਾਂਜੀ।
ਇੱਕ ਦੱਸਿਆ ਜਾ ਰਿਹਾ ਜਿਸ ਤਰ੍ਹਾਂ ਕਿ ਮੋਮੋਜ਼ ਦੀ ਜਿਹੜੀ ਗੱਲ ਬਾਰ-ਬਾਰ ਕਹੀ ਜਾ ਰਹੀ ਹੈ, ਉਹ ਫਿਰ ਮੋਮੋਜ਼ ਵਾਲੀ ਗੱਲ ਕਿੱਥੋਂ ਆਈ?
ਨਹੀਂ, ਉਹ ਦਰਅਸਲ ਹੀ ਝੂਠ ਹੈ ਜੀ। ਤੇ ਇੱਕ ਸਾਡੀ ਦੁਕਾਨ ਨੂੰ ਬਦਨਾਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਥੇ ਚਿੱਟਾ ਵਿਕਦਾ ਹੈ, ਜਾਂ ਸੁਖਪ੍ਰੀਤ ਵੱਲੋਂ ਇਹ ਬਾਈਟ ਦਿੱਤੀ ਗਈ ਹੈ ਕਿ ਅੰਦਰ ਮੈਂ ਦੇਖਿਆ ਚਿੱਟਾ ਪੀ ਰਹੇ ਸੀ ਲੋਕੀ, ਤੇ ਅਸੀਂ ਉਹਨਾਂ ਨੂੰ ਕਵਾਂਗੇ ਸਬੂਤ ਪੇਸ਼ ਕਰੋ। ਤੇ ਇੱਕ ਉਹਨਾਂ ਨੇ ਇਹ ਗੱਲ ਕਹੀ ਹੈ ਹਰੀਓਮ ਜੀ ਨੇ ਕਿ ਇੱਥੇ ਲੋਕੀ ਜਵਾਕ ਛੋਟੇ ਛੋਟੇ ਪੰਨੀਆਂ ਲੈ ਕੇ ਜਾਂਦੇ ਨੇ, ਤੇ ਤੁਸੀਂ ਆਂਢ ਗੁਆਂਢ ਤੋਂ ਵੀ ਥੋੜਾ ਪੁੱਛੋ ਜਾਂ ਉਹਨਾਂ ਨੂੰ ਕਹੋ ਸਾਨੂੰ ਸਬੂਤ ਦਿਓ। ਇਹ ਗੱਲ ਸਾਡੀ ਦੁਕਾਨ ਨੂੰ ਬਦਨਾਮ ਨਾ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਹੈ ਜੀ।
ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ ਦੁਕਾਨ?
ਮੇਰਾ ਨਿਊ ਸਟਾਰਟਅਪ ਬਿਜ਼ਨਸ ਹੈ, ਮੈਨੂੰ 4 ਮਹੀਨੇ ਹੋ ਗਏ ਕੰਮ ਕਰਦੇ। ਪਹਿਲਾਂ ਮੈਂ ਜੋਬ ਕਰਦਾ ਸੀਗਾ ਆਪਣੇ ਟੈਲੀਕਾਮ ਲਾਈਨ ਕੰਪਨੀ 'ਚ ਮਾਰਕੀਟਿੰਗ ਦੀ, ਹੁਣ ਮੈਂ ਸਟਾਰਟ ਕੀਤਾ, ਨਾਲ ਪਲੱਸ ਜੋਬ ਕਰਦਾ ਜੀ।
ਕੀ ਲੱਗਦਾ ਕੀ ਹੈ ਫਿਰ ਇਹ ਸਾਰੀ ਜਿਹੜੀ ਕਹਾਣੀ ਕਿ ਰੈਸਟੋਰੈਂਟ ਨੂੰ ਜੋੜਨਾ, ਮੋਮੋਜ਼ ਦਾ ਗੱਲ ਕਰਨੀ, ਜਦਕਿ ਨਾਨ ਵੈਜ ਦਾ ਰੈਸਟੋਰੈਂਟ ਹੈ ਸਾਰਾ, ਕੀ ਮਨਸ਼ਾ ਕੀ ਲੱਗਦੀ?
ਦਰਅਸਲ ਝੂਠ ਹੈ ਜੀ ਇਹ ਸਾਰਾ ਕੁਝ, ਸਾਡੀ ਦੁਕਾਨ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ ਇਹ। ਪਲੱਸ ਪਹਿਲਾਂ ਉਹਨਾਂ ਨੇ ਇੱਕ ਬਾਈਟ ਵਿੱਚ ਦੱਸਿਆ ਕਿ ਦੁਕਾਨਦਾਰ ਦੀ ਟੀਮ ਤੇ ਦੁਕਾਨਦਾਰ ਦੇ ਸਟਾਫ ਮੈਂਬਰ ਇਨਕਲੂਡ ਦੁਕਾਨਦਾਰ ਉਹ ਸਾਨੂੰ ਛੁਡਾ ਰਹੇ ਸੀ। ਦੂਜੀ ਅਸੀਂ ਡੀਐਸਪੀ ਵਾਲੀ ਅੱਜ ਬਾਈਟ ਦੇਖੀ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਡੀਐਸਪੀ ਸਾਹਿਬ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਦੁਕਾਨਦਾਰ ਦੇ ਮੈਂਬਰਾਂ ਨੇ ਸਾਨੂੰ ਕੁੱਟਿਆ।
ਤੇ ਫਿਰ ਇਹ ਤਾਂ ਬਿਆਨ ਹੀ ਆਪਸ 'ਚ ਜਿਹੜੇ ਅਲੱਗ-ਅਲੱਗ ਹੁੰਦੇ।
ਹਾਂਜੀ ਬਿਲਕੁਲ। ਤੁਸੀਂ ਇੱਕ ਗੱਲ ਹੋਰ ਨੋਟ ਕਰਿਓ ਕਿ ਜਿੰਨੇ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਹਰੇਕ ਬੰਦੇ ਦੇ ਅਲੱਗ-ਅਲੱਗ ਬਿਆਨ ਦਿੱਤੇ ਨੇ, ਅਲੱਗ-ਅਲੱਗ ਉਹਨਾਂ ਨੂੰ ਸਟੇਟਮੈਂਟਾਂ ਦਿੱਤੀਆਂ, ਉਹਨਾਂ ਦੀ ਕੋਈ ਸਟੇਟਮੈਂਟ ਨਹੀਂ ਮਿਲ ਰਹੀ।
ਅਲੱਗ-ਅਲੱਗ। ਅੱਛਾ, ਗੱਲ ਕਰੀਏ ਸਾਰੇ ਕੇਸ ਦੇ ਵਿੱਚ ਪੁਲਿਸ ਵੱਲੋਂ ਹਜੇ ਤੱਕ ਬੁਲਾਇਆ ਗਿਆ ਤੁਹਾਨੂੰ ਕੋਈ ਜਾਂ ਪੁਲਿਸ
ਨਹੀਂ, ਪੁਲਿਸ ਵੱਲੋਂ ਸਾਡੀ ਦੁਕਾਨ ਤੇ ਆਏ ਸੀਗੇ ਐਸਐਚਓ ਸਾਹਿਬ, ਹਾਂਜੀ, ਪੁੱਛਗਿੱਛ ਕਰਨ।
ਪੁੱਛਗਿੱਛ ਕਰਨ?
ਅਸੀਂ ਜੋ ਵੀ ਮੌਕੇ ਤੇ ਗੱਲ ਹੋਈ ਉਹਨਾਂ ਨੂੰ ਸਾਰੀ ਪ੍ਰੋਪਰ ਜਾਣਕਾਰੀ ਦਿੱਤੀ ਹੈ। ਇੱਕ ਤੁਹਾਨੂੰ ਵੀਡੀਓ ਦਿਖਾਣਾ ਮੈਂ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਦੁਕਾਨਦਾਰ ਸਾਡੇ ਨਾਲ ਸੀਗਾ ਜੀ, ਉਹਨੇ ਛੁਡਾਇਆ। ਦੇਖੋ,
ਬਿਲਕੁਲ, ਇਹ ਆਪਾਂ ਦੇਖ ਲਈਏ ਇੱਕ ਨਿੱਜੀ ਚੈਨਲ ਦੇ ਵੱਲੋਂ ਇਹ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਗਈ ਹੈ।
ਦੇ ਦੋ ਕਾਰੀਗਰ ਹੈ, ਇੱਕ ਮੁੰਡਾ ਸਰਦਾਰ ਹੋਟਲ ਦਾ ਮਾਲਕ ਹੈ, ਉਹ ਛੁਡਵਾਉਣ ਦੇ ਵਿੱਚ ਸੀ ਸਾਨੂੰ। ਇਹ ਇੱਕ ਮੁੰਡਾ ਕੋਈ ਹੋਰ ਸੀ ਚਿਮਨ, ਸਾਡਾ ਦੋਸਤ ਹੈ ਚੀਮਾ ਮੁੰਡਾ, ਉਹਨੇ ਵੀ ਸਾਡੀ ਬਹੁਤ ਮਦਦ ਕੀਤੀ, ਸਾਨੂੰ ਛੁਡਵਾਇਆ। ਬਾਕੀ ਤਾਂ ਜਿਹੜੇ ਉਹ ਅੰਦਰ ਬੈਠੇ ਸੀ ਸਾਰੇ ਹੀ ਕੁੱਟਣ ਪੈ ਗਏ। ਵੀ ਉਹਦੇ ਵਿੱਚੋਂ 15-20 ਜਾਣੇ ਸੀ ਸਰ, ਤਿੰਨ ਚਾਰ ਪੰਜ ਬੰਦੇ ਤਾਂ ਛੁਡਾਉਣ ਦੇ ਵਿੱਚ ਸੀ। ਉਹਨਾਂ ਦੇ ਹੋਟਲ ਦੇ ਦੋ ਕਾਰੀਗਰ ਹੈ, ਇੱਕ ਮੁੰਡਾ ਸਰਦਾਰ ਹੋਟਲ ਦਾ ਮਾਲਕ ਹੈ, ਉਹ ਛੁਡਵਾਉਣ ਦੇ ਵਿੱਚ ਸੀ ਸਾਨੂੰ। ਇਹ ਇੱਕ ਮੁੰਡਾ ਕੋਈ ਹੋਰ ਸੀ ਚਿਮਨ, ਸਾਡਾ ਦੋਸਤ ਹੈ ਚੀਮਾ ਮੁੰਡਾ, ਉਹਨੇ ਵੀ ਸਾਡੀ ਬਹੁਤ ਮਦਦ ਕੀਤੀ, ਸਾਨੂੰ ਛੁਡਵਾਇਆ।
ਇੱਕ ਸਰ ਮੈਂ ਤੁਹਾਨੂੰ ਦੂਜੀ ਵੀਡੀਓ ਦਿਖਾਣਾ ਜੋ ਡੀਐਸਪੀ ਸਾਹਿਬ ਨੂੰ ਇਹ ਦੇ ਰਹੇ ਨੇ ਬਾਈਟ, ਜਿਹਦੇ ਵਿੱਚ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਅੰਮ੍ਰਿਤਧਾਰੀ ਹੈ ਸਿੰਘ ਤੇ ਦੁਕਾਨਦਾਰ ਦੇ ਬੰਦਿਆਂ ਨੇ ਸਾਨੂੰ ਕੁੱਟਿਆ। ਆਹ ਦੇਖੋ।
ਨਹੀਂ, ਹੁਣ ਤਾਂ ਤੁਸੀਂ ਦਿਖਾਇਆ ਵੀ ਦੁਕਾਨਦਾਰ ਛੁਡਵਾ ਰਿਹਾ ਸੀ, ਹੁਣ ਕਹਿ ਰਹੇ ਆ ਵੀ ਸਾਨੂੰ ਦੁਕਾਨਦਾਰ ਕੁੱਟ ਰਿਹਾ ਸੀ।
ਹਾਂਜੀ, ਇਹੀ ਗੱਲ ਹੈ, ਕਿਉਂਕਿ ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਉਨੇ ਜ਼ਿਆਦਾ ਡਰਿੰਕ ਲੋਡਡ ਸੀਗੇ, ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂਗਾ ਕਿ ਕੌਣ ਕੁੱਟ ਰਿਹਾ, ਕੌਣ ਛਡਾ ਰਿਹਾ। ਸਹੀ ਸਟੇਟਮੈਂਟ ਹੀ ਨਹੀਂ ਉਹਨਾਂ ਨੂੰ ਪਤਾ।
ਹੁਣ ਆਪਾਂ ਜੇ ਗੱਲ ਕਰੀਏ ਤਾਂ ਕੀ ਹੋਣਾ ਕੀ ਚਾਹੀਦਾ ਤੁਹਾਡੇ ਹਿਸਾਬ ਨਾਲ?
ਸਰ, ਸਾਡੀ ਦੁਕਾਨ ਨੂੰ ਨਾ ਉਹ ਕੀਤਾ ਜਾਵੇ, ਨਾਮ ਨਾ ਖਰਾਬ ਕੀਤਾ ਜਾਵੇ ਸਾਡੀ ਦੁਕਾਨ ਦਾ, ਅਸੀਂ ਇਹੀ ਬੇਨਤੀ ਕਰਦੇ ਹਾਂ ਤੇ ਪ੍ਰਸ਼ਾਸਨ ਵੀ ਸਾਡੇ ਨਾਲ ਹੈ, ਸਾਡੀ ਫੁੱਲ ਸਪੋਰਟ ਕਰ ਰਿਹਾ।
ਅੱਛਾ, ਗੱਲ ਕਰੀਏ ਤਾਂ ਇਹ ਨਹੀਂ ਲੱਗਦਾ ਤੁਹਾਨੂੰ ਵੀ ਕੋਈ ਬਹਿਕਾਵੇ ਦੇ ਵਿੱਚ ਆ ਕੇ ਜਾਂ ਕਿਸੇ ਪ੍ਰੈਸ਼ਰ 'ਚ ਆ ਕੇ ਤਾਂ ਨਹੀਂ ਜਿਹੜੇ?
ਬਿਲਕੁਲ, ਇਹ ਵੀ ਗੱਲ ਹੋ ਸਕਦੀ ਹੈ ਜੀ, ਕੋਈ ਪ੍ਰੈਸ਼ਰ ਵੀ ਆ ਸਕਦਾ ਇਹਨਾਂ ਦੇ, ਜੋ ਕਿ ਬਾਰ-ਬਾਰ ਬਿਆਨ ਬਦਲੇ ਜਾ ਰਹੇ ਨੇ, ਕਿਉਂਕਿ ਇਹਨਾਂ ਨੂੰ ਪਹਿਲਾਂ ਆਪਣੇ ਇੰਚਾਰਜ ਇੱਧਰ ਵਰਧਮਾਨ ਦੇ ਨੇ ਰਮਨਦੀਪ ਸਿੰਘ, ਉਹਨਾਂ ਕੋਲੇ ਜਦੋਂ FIR ਲਿਖਾਈ ਹੈ, ਕੁਝ ਲਿਖਾਇਆ, ਉੱਥੇ ਕਿਹਾ ਸੀਗਾ ਰਿੰਕੂ ਤੇ ਅਸੀਂ ਦੋਨੇ ਇਕੱਠੇ ਆਏ ਸੀ। ਬਾਅਦ ਚੋਂ ਇਹ ਹੁਣ ਬਾਈਟਾਂ ਵਿੱਚ ਕਹਿ ਰਹੇ ਨੇ ਕਿ ਅਸੀਂ ਦੋਨੇ ਅਲੱਗ-ਅਲੱਗ ਆਏ ਆ। ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਹੋ ਇਹ ਗੱਲ।
ਸੋ ਇਹ ਜਿਹੜਾ ਰੈਸਟੋਰੈਂਟ ਆਪਾਂ ਗੱਲ ਕਰੀਏ, ਤੰਦੂਰੀ ਰੈਸਟੋਰੈਂਟ ਜਿਸ ਦੀ ਗੱਲ ਕੀਤੀ ਜਾ ਰਹੀ ਸੀ, ਇੱਥੇ ਇਸ ਵਕਤ ਅਸੀਂ ਪਹੁੰਚੇ ਸੀ ਤੇ ਜਿਹੜੇ ਮਾਲਕ ਨੇ, ਮਾਲਕਾਂ ਨਾਲ ਵੀ ਆਪਾਂ ਜਿਹੜੀ ਗੱਲਬਾਤ ਕੀਤੀ ਤੇ ਉਹਨਾਂ ਦੇ ਵੱਲੋਂ ਵੀ ਜਿਹੜੀ ਜਾਣਕਾਰੀ ਸਾਂਝੀ ਕੀਤੀ। ਹਾਲਾਂਕਿ ਮਾਮਲਾ ਅਜੇ ਜਾਂਚ ਦੇ ਵਿੱਚ ਹੈ, ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਇਸ ਮਾਮਲੇ ਦੀ ਕੀਤੀ ਜਾ ਰਹੀ ਹੈ ਤੇ ਅਸਲ ਜਿਹੜੇ ਕਾਰਨ ਨੇ ਉਹ ਵੀ ਜਲਦ ਤੋਂ ਜਲਦ ਜਿਹੜੇ ਨੇ ਉਹ ਪਤਾ ਲਗਾਏ ਜਾ ਰਹੇ ਨੇ ਕਿ ਆਖਿਰ ਕੀ ਜਿਹੜਾ ਪੂਰਾ ਮਾਮਲਾ ਸੀ ਤੇ ਕਿਸ ਗੱਲ ਨੂੰ ਲੈ ਕੇ ਜਿਹੜੀ ਇਹ ਬਹਿਸਬਾਜ਼ੀ ਹੋਈ ਤੇ ਬਹਿਸਬਾਜ਼ੀ ਜਿਹੜੀ ਹੈ ਉਹ ਲੜਾਈ ਦੇ ਵਿੱਚ ਬਦਲ ਗਈ, ਜਿਸ ਦੇ ਵਿੱਚ ਕਿ ਜਿਹੜੇ ਦੋ ਵਿਅਕਤੀ ਦਾਖਲ ਵੀ ਹਸਪਤਾਲ ਜਿਹੜੇ ਇਲਾਜ ਹੋਏ ਨੇ। ਤੇ ਫਿਲਹਾਲ ਦੀ ਗੱਲ ਕਰੀਏ ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਉੱਪਰ ਜਾਂਚ ਪੜਤਾਲ ਜਿਹੜੀ ਆਪਣੀ ਉਹ ਕੀਤੀ ਜਾ ਰਹੀ ਹੈ ਤੇ ਮਾਮਲਾ ਹਜੇ ਅੰਡਰ ਪ੍ਰੋਸੈਸ ਹੈ।
ਇੱਕ ਸਰ ਮੈਂ ਦੱਸਣਾ ਚਾਹੂੰਗਾ ਕਿ ਨੋਰਮਲ ਲੜਾਈ ਨੂੰ ਚਿੱਟੇ ਦੇ ਰੂਪ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਸ਼ਾਇਦ ਸਾਡੀ ਦੁਕਾਨ ਨੂੰ ਨਾਮ ਖਰਾਬ ਕਰਨ ਲਈ, ਕਿਉਂਕਿ ਇੱਕ ਇਹ ਨੋਰਮਲ ਲੜਾਈ ਹੈ, ਕੋਈ ਉਹ ਨਹੀਂ ਹੈ, ਪਰ ਚਿੱਟੇ ਦਾ ਨਾਮ ਬਹੁਤ ਲਿਆ ਜਾ ਰਿਹਾ ਇਹਦੇ ਵਿੱਚ। ਤੁਸੀਂ ਪ੍ਰਸ਼ਾਸਨ ਨੂੰ ਮੇਰੇ ਵੱਲੋਂ ਇਹ ਬੇਨਤੀ ਹੈ ਕਿ ਇਨਕੁਆਇਰੀ ਕੀਤੀ ਜਾਵੇ, ਸਾਡੀ ਦੁਕਾਨ ਦੀ ਵੀ ਕੀਤੀ ਜਾਵੇ, ਉਹਨਾਂ ਦੀ ਵੀ ਕੀਤੀ ਜਾਵੇ।
ਇਨਕੁਆਇਰੀ ਦੀ ਗੱਲ ਕਰੀਏ ਤਾਂ ਤੁਹਾਡੇ ਤੇ ਕੋਈ ਪਰਚੇ ਪਹਿਲਾਂ ਇਸ ਤਰ੍ਹਾਂ NDPS?
ਨਹੀਂ ਸਰ, ਕੋਈ ਪਰਚਾ ਨਹੀਂ ਹੈ, ਨਾ ਸਾਡੇ ਕੋਈ ਟੀਮ ਮੈਂਬਰ ਤੇ ਹੈ ਜੀ।
ਜੇ ਜੇ ਤੁਸੀਂ ਜੇ ਇੱਥੇ ਚਿੱਟਾ ਚੱਲਦਾ ਤਾਂ ਓਬਵੀਅਸਲੀ ਪਰਚਾ ਕੋਈ ਤਾਂ ਹੋਏਗਾ।
ਨਹੀਂ ਸਰ, ਮੇਰੇ ਤੇ ਕੋਈ ਪਰਚਾ ਨਹੀਂ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਮੇਰੀ ਟੀਮ ਮੈਂਬਰ ਦੇ ਵੀ ਚੈੱਕ ਕਰ ਸਕਦੇ ਹੋ। ਬਕਾਇਦਾ ਤੁਸੀਂ ਆਪਣੇ ਆਸ-ਪਾਸ ਮੁਹੱਲੇ ਤੋਂ ਵੀ ਪੁੱਛ ਸਕਦੇ ਹੋ ਸਾਡੇ ਤੋਂ।
ਸੋ ਇਹ ਸਾਰੀ ਜਾਣਕਾਰੀ ਸਾਂਝੀ ਕਰਨੀ ਜ਼ਰੂਰੀ ਸੀ ਕਿਉਂਕਿ ਜਿਹੜਾ ਇਹਨਾਂ ਦੀ ਜਿਹੜਾ ਪੱਖ ਹੈ ਉਹ ਵੀ ਲੈਣਾ ਜ਼ਰੂਰੀ ਸੀ ਕਿ ਆਖਿਰ ਉਸ ਦਿਨ ਸਾਰੀ ਗੱਲਬਾਤ ਕੀ ਹੋਈ ਸੀ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ ਤੇ ਆਪਣੀ ਜਿਹੜੀ ਕਾਰਵਾਈ ਉਹ ਲਿਆ ਰਹੀ ਹੈ ਅਮਲ ਦੇ ਵਿੱਚ, ਤੇ ਦੇਖਣਾ ਹੋਵੇਗਾ ਹੁਣ ਆਉਣ ਵਾਲੇ ਸਮੇਂ 'ਚ ਕੀ ਇਸ ਕੇਸ ਦੇ ਵਿੱਚ ਨਿਕਲ ਕੇ ਆਉਂਦਾ ਹੈ, ਇਹ ਆਪਾਂ ਪੁਲਿਸ ਦੀ ਜਾਂਚ ਦੇ ਵਿੱਚ ਦੇਖਾਂਗੇ।